So we are in New West at Chaiiwala of London with one of the owners. There's three owners at this location, and this is Rupinder Chahal. We're going to talk to him now. Sat Sri Akal, Rupinder ji.
ਸਤਿ ਸ਼੍ਰੀ ਅਕਾਲ ਸੋਨੀਆ ਜੀ, ਸਤਿ ਸ਼੍ਰੀ ਅਕਾਲ।
<laughs> ਪਹਿਲਾਂ ਤਾਂ ਮੈਂ ਕਹੂੰਗੀ ਮੁਬਾਰਕ ਆ ਤੁਹਾਨੂੰ, ਇੰਨੀ ਵਧੀਆ ਲੋਕੇਸ਼ਨ ਹੈ ਨਿਊ ਵੈਸਟ ਦੇ ਵਿੱਚ ਆ ਚਾਹੀਦਾ ਸੀਗਾ ਸਾਨੂੰ ਚਾਈਵਾਲਾ। ਇਹਦੇ ਬਾਰੇ ਦੱਸੋ, ਤੁਸੀਂ ਆਹ ਫਰੈਂਚਾਈਜ਼ ਕਾਹਤੇ ਚੂਜ਼ ਕੀਤੀ?
Thank you. ਸਭ ਤੋਂ ਪਹਿਲਾਂ ਮੈਂ ਤਾਂ ਧੰਨਵਾਦ ਕਰਦਾ ਤੁਹਾਡਾ ਕਿ ਤੁਸੀਂ ਸਾਨੂੰ ਇੱਥੇ ਸ਼ੂਟ ਕਰਨ ਆਏ ਹੋ ਤੇ ਨੇ ਲੋਕਾਂ ਤੱਕ ਪਹੁੰਚਾਓਗੇ। ਸੋ ਜਿਹੜਾ ਤੁਸੀਂ ਕੁਐਸਚਨ ਕੀਤਾ ਕਿ ਅਸੀਂ ਚਾਏ ਵਾਲਾ ਹੀ ਕਿਉਂ ਚੂਜ਼ ਕੀਤਾ, ਮੈਨੂੰ ਸ਼ੁਰੂ ਤੋਂ ਸੀਗਾ ਕਿ ਫੂਡ ਚੇਨ, ਫੂਡ ਲਾਈਨ ਦੇ ਵਿੱਚ ਜਾਇਆ ਜਾਵੇ, ਬਟ ਕਿਸੇ ਨਿਊ ਕਨਸੈਪਟ ਦੇ ਨਾਲ। ਸੋ ਬਾਕੀ ਕਨਸੈਪਟ ਸਾਰੇ ਆਲਰੇਡੀ ਸਰੀ BC ਦੇ ਵਿੱਚ ਸੀਗੇ। ਸੋ ਮੈਨੂੰ ਸੀ ਕਿ ਚਾਏ ਜਿੱਦਾਂ ਹੈਗੀ ਆ, ਆਪਣੇ ਲੋਕ ਜ਼ਿਆਦਾ ਚਾਹ ਨੂੰ ਲਾਈਕ ਕਰਦੇ ਆ।
ਬਹੁਤ ਜ਼ਿਆਦਾ।
ਸੋ ਤਾਂ ਕਰਕੇ ਮੈਨੂੰ ਸੀ ਕਿ ਆਪਾਂ ਕੋਈ ਇਹੋ ਜਿਹਾ ਕਨਸੈਪਟ ਲੈ ਕੇ ਆਈਏ। ਸੋ ਸਾਨੂੰ ਇਹਨਾਂ ਦਾ ਕਨਸੈਪਟ ਗੁੱਡ ਲੱਗਿਆ ਤੇ then ਅਸੀਂ ਇਹਨਾਂ ਨਾਲ ਕੰਟੈਕਟ ਕੀਤਾ, so that's why we are here.
And there we're here. Actually, ਤੁਹਾਡੀ ਗੱਲ ਬਿਲਕੁਲ ਸਹੀ ਹੈ। ਜਿਹੜੇ ਡਿਫਰੈਂਟ ਕਾਫੀ ਸ਼ਾਪਸ ਆ, ਅਸੀਂ ਹੁਣ ਜਿਹੜੇ ਵੱਡੇ ਬ੍ਰਾਂਡ ਹੁੰਦੇ ਲਾਈਕ ਟਿਮ ਹੋਰਟਨ, ਸਟਾਰਬਕਸ ਹੋ ਗਏ, ਉੱਥੇ ਜਾ ਕੇ ਜਿੱਦਾਂ ਅਸੀਂ ਅੱਕ ਗਏ ਹੋ ਕਰਕੇ ਉਹੀ ਚੀਜ਼ ਸੇਮ, ਸਾਨੂੰ ਕੁਝ ਨਵਾਂ ਚਾਹੀਦਾ ਸੀ ਤੇ ਨਾਲੇ ਸਾਡੇ ਕਲਚਰ ਦੇ ਨਾਲ ਜੁੜੀ ਹੋਈ ਚੀਜ਼, ਇਵਨ ਬੈਟਰ।
ਜੀ, ਜੋ that's why ਲੋਕ ਵੀ ਚਾਹੁੰਦੇ ਸੀ ਕਿ ਉਹ ਰੈਪੀਟੀਸ਼ਨ ਸੀ, ਜਿਵੇਂ ਟਿਮ ਹਾਰਟਨ, ਸਟਾਰਬਕਸ ਸੇਮ, ਸਾਰਾ ਕਨਸੈਪਟ ਸੇਮ ਸੀ, ਉਹੀ ਕਾਫੀ, ਉਹੀ ਡੋਨਟਸ ਵਗੈਰਾ। ਸੋ ਥੋੜਾ ਡਿਫਰੈਂਟ ਚਾਹੁੰਦੇ ਸੀ, ਤਾਂ ਸਾਨੂੰ ਵੀ ਇਹ ਕਨਸੈਪਟ ਗੁੱਡ ਲੱਗਿਆ ਕਿ ਆਪਣੇ ਕੋਲ ਸਾਊਥ ਇੰਡੀਅਨ ਸਾਰੀ ਡਿਸ਼ਸ ਹੈਗੀਆਂ ਨੇ। ਸੋ ਸਾਨੂੰ ਨਿਊ ਵੈਸਟ ਦੇ ਵਿੱਚ ਸਾਡਾ ਲਾਈਕ ਲਾ ਲਓ ਟਰਾਇਲ ਸੀਗਾ, ਪਰ ਬਹੁਤ ਸੋਹਣਾ ਰਿਸਪਾਂਸ ਆ।
Very good. ਯਾ, ਜਿੱਦਾਂ ਤੁਸੀਂ ਗੱਲ ਕੀਤੀ ਮੈਨੂ ਆਈਟਮਸ ਦੀ, ਹੁਣ ਜਿਹੜੇ ਬਾਕੀ ਦੇ ਕੈਫੇਜ਼ ਹੁੰਦੇ ਆ, ਤੁਹਾਨੂੰ ਬ੍ਰੈਕਫਾਸਟ ਸੈਂਡਵਿਚ ਮਿਲ ਜਾਂਦਾ ਆ, ਤੁਹਾਨੂੰ ਡੋਨਟਸ ਮਿਲ ਜਾਂਦੇ ਆ, ਉਹ ਇੰਨੇ ਵਧੀਆ ਵੀ ਨਹੀਂ ਹੈਗੇ, ਇੰਨੇ ਸਵਾਦ ਵੀ ਨਹੀਂ ਹੈਗੇ, ਟੂ ਬੀ ਓਨੈਸਟ, ਹੈ ਨਾ? ਉਹੀ ਚੀਜ਼ ਮੈਨੂਫੈਕਚਰਡ ਬਾਰ-ਬਾਰ। ਇੱਥੇ ਸਾਨੂੰ ਕੀ ਮਿਲੂਗਾ?
ਇੱਥੇ ਹੁਣ ਸਾਡੇ ਕੋਲ ਜਿਵੇਂ ਬੰਬੇ ਸੈਂਡਵਿਚ ਆ, ਚਿਕਨ ਟਿੱਕਾ ਹੈ, ਕਬਾਬ ਰੋਲ ਹੈ, ਐਂਡ ਸਾਡੇ ਕੋਲ ਚਿਕਨ ਟਿੱਕਾ ਟੋਸਟੀਜ਼ ਨੇ, ਪਾਓ ਭਾਜੀ ਟੋਸਟੀ ਹੈ, ਸਾਡੇ ਕੋਲ ਚਨਾ ਪੂਰੀ ਹੈ, ਸਾਡੇ ਕੋਲ ਸਮੋਸਾ ਚਾਟ ਹੈ।
ਓ ਮਾਈ ਗੌਸ਼, <laughs> ਭੁੱਖ ਲੱਗ ਗਈ ਸੁਣ ਕੇ। Wow, lots of variety.
Yeah, lots of variety ਆ। ਸਾਡੇ ਕੋਲ ਬੋਲਸ ਨੇ, ਹੁਣ ਜਿੱਦਾਂ ਅਸੀਂ ਨਿਊ ਐਡ ਕੀਤੇ ਆ ਬੋਲਸ, ਪੰਜ ਛੇ ਤਰ੍ਹਾਂ ਦੇ ਬੋਲਸ ਨੇ, ਚਿਕਨ ਟਿੱਕਾ ਬੋਲ, ਚਨਾ ਬੋਲ, ਸੋ ਅਸੀਂ ਡਿਫਰੈਂਟ ਵੈਰਾਈਟੀਜ਼ ਕੀਤੀਆਂ ਹੋਈਆਂ।
Very good. ਸੋ ਜਦੋਂ ਕੋਈ ਇੱਥੇ ਆਉਂਦਾ ਆ ਸਵੇਰੇ ਸਵੇਰੇ, ਹੁਣ ਮੈਂ ਪ੍ਰਟੈਂਡ ਕਰਨਾ ਮੈਂ ਕਸਟਮਰ ਮੈਂ ਹੈਗੀ ਤੇ ਮੈਂ ਕਸਟਮਰ, ਚਾਹ ਪੀ ਕੇ ਹਟੀ, ਬੜੀ ਸਵਾਦ ਸੀਗੀ, ਪਰ ਕੋਈ ਕਸਟਮਰ ਇੱਥੇ ਆਉਂਦਾ ਸਵੇਰੇ ਸਵੇਰੇ ਤਾਂ ਉਹਨਾਂ ਨੂੰ ਨਾਸ਼ਤੇ ਦੀ ਲੋੜ ਆ, ਨਾਸ਼ਤੇ ਵਿੱਚ ਕੀ ਮਿਲੂਗਾ?
ਸਾਡੇ ਕੋਲ ਦੇਸੀ ਬ੍ਰੈਕਫਾਸਟ ਆ, ਇੰਗਲਿਸ਼ ਬ੍ਰੈਕਫਾਸਟ ਆ, ਦੋਨੋਂ ਸਾਡੇ ਬਹੁਤ ਡਿਲੀਸ਼ੀਅਸ ਆ।
ਇੰਗਲਿਸ਼ ਬ੍ਰੈਕਫਾਸਟ, ਮੈਨੂੰ ਪਤਾ ਆ ਜਿਹੜੀ ਫਰੈਂਚਾਈਜ਼ ਹੈਗੀ ਹੈ, ਇਹ ਯੂਕੇ ਤੋਂ ਓਰੀਜਿਨੇਟ ਹੋਈ ਆ।
ਹਾਂਜੀ।
ਸੋ ਜਦੋਂ ਤੁਸੀਂ ਇੰਗਲਿਸ਼ ਬ੍ਰੈਕਫਾਸਟ ਦੀ ਗੱਲ ਕਰਦੇ, ਉਹਦੇ ਵਿੱਚ ਥੋੜਾ ਬਹੁਤਾ ਦੱਸੋ ਵੀ ਉਹਦੇ ਵਿੱਚ ਕੀ ਮਿਲਦਾ ਆ?
ਉਹਦੇ ਚ ਬੇਕਨ ਆ ਜੀ, ਉਹਦੇ ਚ ਸਾਡੇ ਕੋਲ ਹੈਗਾ ਨਾਲ ਉਹਦੇ ਦਾਲ ਆ ਜਾਂਦੀ ਆ ਜਾਂ ਤੁਸੀਂ ਚਨੇ ਲੈ ਸਕਦੇ ਹੋ, ਐਂਡ ਉਹਦੇ 'ਚ ਆਮਲੇਟ ਆ, ਰਾਈਟ, ਉਹਦੇ 'ਚ ਹੈਗਾ ਹੈਸ਼ ਬਰਾਊਨ ਆ ਜਾਂ ਸੋ ਤੁਸੀਂ ਐਕਸਟਰਾ ਚੀਜ਼ਾਂ ਵੀ ਐਡ ਕਰਵਾ ਸਕਦੇ ਹੋ।
Very good.
ਤੁਸੀਂ ਹੈਸ਼ ਬਰਾਊਨ ਨਹੀਂ ਲੈਣਾ, ਕੁਝ ਹੋਰ ਐਡ ਕਰਵਾ ਸਕਦੇ ਹੋ।
ਓਕੇ, ਜੇ ਬਿਲਕੁਲ ਦੇਸੀ ਖਾਣਾ ਫਿਰ?
ਦੇਸੀ ਦੇ ਵਿੱਚ ਤੁਹਾਡੇ ਕੋਲ ਉਹੀ ਦਾਲ ਆ ਜਾਂਦੀ ਹੈ, ਚਨੇ ਆ ਜਾਂਦੇ ਆ, ਨਾਲ ਰੋਟੀ ਆ ਜਾਂਦੀ ਆ, ਪਰਾਠੇ ਆ ਜਾਂਦੇ ਆ।
ਪਰੌਠੇ, ਇਹੀ ਮੈਂ ਸੁਣਨਾ ਚਾਹੁੰਦੀ ਸੀ, ਪਰੌਠੇ ਵੀ ਇੱਥੇ ਮਿਲਦੇ ਆ।
ਜਾਂ ਤੇ ਆਪਣੇ ਕੋਲ ਆਲੂ ਪਰਾਠੇ ਵੀ ਹੈਗੇ ਆ, ਬਹੁਤ ਬਹੁਤ ਸਵਾਦ ਆਲੂ ਪਰਾਠੇ ਵੀ ਹੈਗੇ ਆ।
Oh my gosh,
ਸੋ ਤੁਸੀਂ ਉਹਦੇ ਵਿੱਚ ਐਡੀਸ਼ਨ ਵੀ ਕਰਵਾ ਸਕਦੇ ਹੋ, ਐਡ ਕਰਵਾ ਸਕਦੇ ਹੋ ਨਾਲ, ਵੈਸੇ ਰੋਟੀ ਆ, ਪਰਾਠੇ ਆ, ਸੋ ਜਿੱਦਾਂ ਜਿੱਦਾਂ ਤੁਸੀਂ ਹੋ।
very good. So breakfast ਤਾਂ ਹੋ ਗਿਆ। ਬ੍ਰੈਕਫਾਸਟ ਸਾਰਾ ਦਿਨ ਮਿਲਦੀ ਹੈ ਕਿ ਓਨਲੀ ਸਰਟਨ ਟਾਈਮ?
ਨਹੀਂ, ਬ੍ਰੈਕਫਾਸਟ ਸਾਡਾ 11 ਤੱਕ ਹੈਗਾ।
11, ਓਕੇ, ਠੀਕ ਹੈ।
ਹਾਂਜੀ
ਫਿਰ ਉਸ ਤੋਂ ਬਾਅਦ ਲੰਚ ਸ਼ੁਰੂ ਹੋ ਜਾਂਦਾ। ਲੰਚ ਦੇ ਵਿੱਚ ਕੀ ਮਿਲੂਗਾ?
ਹਾਂਜੀ, ਲੰਚ ਦੇ ਵਿੱਚ ਬੋਲਸ ਆ ਜਾਂਦੇ ਆ ਆਪਣੇ, ਹਾਂਜੀ, ਜਿਵੇਂ ਚਿਕਨ ਟਿੱਕਾ ਬੋਲ ਹੈ, ਚਨਾ ਬੋਲ ਹੈ, ਸੋ ਇੱਦਾਂ ਬਟਰ ਚਿਕਨ ਬੋਲ ਆ, ਸੋ ਕਾਫੀ ਡਿਫਰੈਂਟ ਤਰ੍ਹਾਂ ਦੇ ਬੋਲਸ ਆ ਜਾਂਦੇ ਆ।
ਬੋਲਸ। ਸੋ ਮੈਨਿਊ ਦੇ ਉੱਪਰ ਬਹੁਤ ਸਾਰੇ ਆਈਟਮਸ ਆ।
ਜਾਂ
ਬ੍ਰੈਕਫਾਸਟ ਹੋ ਗਿਆ, ਲੰਚ ਹੋ ਗਿਆ, ਤਾਂ ਜਿਹੜੇ ਡਿਜ਼ਰਟਸ ਆ, ਕਰਕੇ ਮੈਨੂੰ ਪਤਾ ਇੱਕ ਕੇਕ ਹੈ ਇਹਨਾਂ ਦਾ ਇੰਨਾ ਸਵਾਦ ਹੈ। ਐਕਚੁਅਲੀ ਸਾਰੇ ਕੇਕ ਸਵਾਦ ਹੈ, ਪਰ ਇੱਕ ਦੇ ਨਾਲ ਥੋੜਾ ਜਿਹਾ ਫਨ ਜਿਹਾ ਵੀ ਹੁੰਦਾ ਆ, ਉਹ ਹੈਗਾ ਜਿਹੜਾ ਚਾय ਵਾਲਾ ਕੇਕ ਹੁੰਦਾ ਆ, ਉਹਦੇ ਬਾਰੇ ਦੱਸੋ।
ਹਾਂਜੀ ਹਾਂਜੀ, ਜਾਂ ਇੱਕ ਸਾਡੇ ਕੋਲ ਚਾਏ ਵਾਲਾ ਕੇਕ ਆ। ਹਾਂਜੀ, ਉਹ ਕੇਕ ਦੇ ਉੱਪਰ ਅਸੀਂ ਥੋੜ੍ਹੀ ਤੁਹਾਨੂੰ ਚਾਹ ਦਿੰਦੇ ਹਾਂ ਨਾਲ, ਉਹਦੇ ਉੱਪਰ ਤੁਸੀਂ ਚਾਹ ਆਪਦੀ ਪੋਰ ਕਰਕੇ ਉਹਨੂੰ ਕਰੋ, ਬਹੁਤ ਡਿਲੀਸ਼ੀਅਸ ਆ। ਉਹ ਨਿਊ ਚੀਜ਼ ਆਇਆ।
ਯਾ ਜਿੱਦਾਂ ਹੈ ਨਾ ਅਸੀਂ ਬਿਸਕਿਟ ਨਹੀਂ ਚਾਹ ਦੇ ਵਿੱਚ ਡੋਬਦੇ, ਇਦਾਂ ਹੀ ਤੁਸੀਂ ਆਪਣੀ ਚਾਹ ਕੇਕ ਦੇ ਉੱਪਰ ਪਾ ਕੇ ਫਿਰ ਉਹ ਖਾਣਾ ਤਾਂ ਇੰਨਾ ਮਜ਼ਾ ਆਉਂਦਾ, ਬਹੁਤ ਸਵਾਦ ਹੁੰਦੀ ਆ।
ਜਾਂ ਹਾਂਜੀ, ਜਾਂ ਉਸ Basically ਉਹੀ ਚੀਜ਼ ਹੈ ਜਿੱਦਾਂ ਆਪਾਂ ਇੰਡੀਆ 'ਚ ਕਰਦੇ ਸੀ ਕਿ ਚਾਹ ਡਿੱਪ ਕਰਕੇ ਖਾਂਦੇ ਸੀ ਬਿਸਕਿਟ, ਸੋ ਅਸੀਂ ਉਹਨੂੰ ਕੇਕ 'ਚ ਕਨਵਰਟ ਕਰਤਾ।
I like it. Yeah, it's the opposite. <laughs> That's good. ਤਾਂ ਫਿਰ ਹੋਰ ਵੀ ਮੇਰੇ ਖਿਆਲ ਦਾ ਕੈਰਟ ਕੇਕ, ਹਲਵਾ ਕੇਕ,
ਜਾਂ ਹਾਂਜੀ, ਕੈਰਟ ਕੇਕ ਇੱਥੇ ਸਾਡੇ ਹੁਣ ਸਭ ਤੋਂ ਵੱਧ ਗੁਲਾਬ ਜਾਮੁਨ ਕੇਕ ਦੀ ਬਹੁਤ ਡਿਮਾਂਡ ਆ। ਲਾਈਕ ਅਸੀਂ ਆਊਟ ਆਫ ਸਟਾਕ ਰਹੇ ਹਾਂ 2 ਦਿਨ, ਇੰਨੀ ਜ਼ਿਆਦਾ ਡਿਮਾਂਡ ਆ।
ਇੱਕ ਤਾਂ ਕੇਕ ਹੁੰਦਾ, ਇੱਕ ਗੁਲਾਬ ਜਾਮਣ ਹੁੰਦੇ, ਪਰ gulab jamun cake, that's really good.
ਜਾਂ
<laughs> ਤਾਂ ਤੁਹਾਡੀ ਫੇਵਰਿਟ ਆਈਟਮ ਕੀ ਹੈ?
ਮੇਰੀ ਬੰਬੇ ਸੈਂਡਵਿਚ।
ਬੰਬੇ ਸੈਂਡਵਿਚ, ਉਹਦੇ ਬਾਰੇ ਦੱਸੋ, ਉਹਦੇ ਵਿੱਚ ਕੀ ਹੁੰਦਾ?
ਬੰਬੇ ਸੈਂਡਵਿਚ, ਬੰਬੇ ਸੈਂਡਵਿਚ ਦੇ ਚਨਾ ਹੁੰਦਾ, ਉਹ ਮਿਕਸ ਹੈ ਕਾਫੀ ਚੀਜ਼ਾਂ ਦਾ, ਜਿਹਦੇ ਵਿੱਚ ਅਨੀਅਨ ਹੁੰਦੇ ਆ, ਚਨਾ ਹੁੰਦਾ, ਫਿਰ ਉੱਪਰੋਂ ਦੇ ਸਪਾਈਸਿਸ ਪਾਏ ਜਾਂਦੇ ਆ, ਉਹਨਾਂ ਨੂੰ ਮਿਕਸ ਕਰਕੇ ਉਹ ਬਹੁਤ ਡਿਲੀਸ਼ੀਅਸ ਆ, ਬਹੁਤ ਡਿਮਾਂਡ ਦੇ ਵਿੱਚ ਵੀ ਔਰ ਬਹੁਤ ਵਧੀਆ।
ਓਕੇ, ਓ ਵੈਜੀਟੇਰੀਅਨ ਹੈ?
ਹਾਂਜੀ, ਵੈਜੀਟੇਰੀਅਨ। ਔਰ ਨਾਨ ਵੈਜ ਦੇ ਵਿੱਚ ਤੁਸੀਂ ਚਿਕਨ ਟਿੱਕਾ ਨਾਨ ਲੈ ਸਕਦੇ ਹੋ, ਜਿਹੜਾ ਕਿ ਇੱਥੇ ਬਹੁਤ ਡਿਮਾਂਡ ਦੇ ਵਿੱਚ ਆ ਔਰ ਬਹੁਤ ਡਿਲੀਸ਼ੀਅਸ ਆ, ਬਹੁਤ ਗੁੱਡ ਆ
ਓਕੇ, ਵੈਰੀ ਗੁੱਡ, very. <laughs> ਸੋ ਜਿਹੜੇ ਸਾਡੇ ਦਰਸ਼ਕ ਦੇਖਦੇ ਆ, ਜੇ ਉਹਨਾਂ ਨੇ ਇੱਥੇ ਆ ਕੇ ਇੱਕ ਚੀਜ਼ ਖਾਣੀ ਆ, ਓਨਲੀ ਵਨ ਆਈਟਮ, ਤੁਸੀਂ ਉਹਨਾਂ ਨੂੰ ਕੀ ਕਹੋਗੇ ਵੀ ਟਰਾਈ ਕਰਨੀ ਪੈਣੀ ਆ?
ਬੰਬੇ ਸੈਂਡਵਿਚ।
ਹਾਂ, ਵੈਰੀ ਗੁੱਡ। ਤਾਂ ਉਹ ਅਸੀਂ ਟਰਾਈ ਕਰਾਂਗੇ, <laughs> ਫਿਰ ਅਸੀਂ ਤੁਹਾਨੂੰ ਰਿਵਿਊ ਦੇਵਾਂਗੇ। ਤਾਂ ਜਿਹੜੇ ਸਾਡੇ ਦਰਸ਼ਕ ਦੇਖ ਰਹੇ ਆ, ਤਾਂ ਉਹਨਾਂ ਨੂੰ ਆਪਣੀ ਲੋਕੇਸ਼ਨ ਬਾਰੇ ਦੱਸੋ ਵੀ ਕਿੱਥੇ ਪਹੁੰਚਣ ਤੁਹਾਨੂੰ ਆ ਕੇ ਮਿਲਣ।
ਹਾਂਜੀ, ਇਹ ਆਪਣੀ ਨਿਊ ਵੈਸਟ ਦੇ ਵਿੱਚ ਵੈਲਮੌਂਟ ਸਟਰੀਟ ਦੇ ਉੱਪਰ ਹੈ, 109 607 ਵੈਲਮੌਂਟ ਸਟਰੀਟ, ਤੇ ਇਹਦੇ ਰੋਇਲ ਸਕੁਅਰ ਪਲਾਜ਼ਾ ਦੇ ਬਿਲਕੁਲ ਨਾਲ ਆ। ਸੋ ਆਪਣੇ ਕੋਲ ਦੋਨੋਂ ਸਾਈਡ ਪਾਰਕਿੰਗਸ ਹੈਗੀਆਂ ਨੇ, ਫਰੰਟ ਤੇ ਵੀ ਹੈ ਤੇ ਨਾਲ ਥੋੜਾ 100 ਮੀਟਰ ਦੇ ਉੱਪਰ ਵੀ ਆਪਣੇ ਕੋਲ ਪਾਰਕਿੰਗ ਆ। ਪਾਰਕਿੰਗ ਸਲੋਟਸ ਬਹੁਤ ਆ, ਲੋਕੇਸ਼ਨ ਬਹੁਤ ਵਧੀਆ, ਬਾਹਰ ਬੈਠਣ ਦੇ ਲਈ ਬਹੁਤ, ਆਊਟਸਾਈਡ ਬਹੁਤ ਸੋਹਣਾ ਤੇ ਇਨਸਾਈਡ ਦਾ ਤੁਹਾਨੂੰ ਸੋਨੀਆ ਜੀ ਨੇ ਦਿਖਾਈ ਦੇਣਾ, ਤੇ ਬਹੁਤ ਸੋਹਣੀ ਲੋਕੇਸ਼ਨ ਆ।
Beautiful,
ਸੋ ਈਜ਼ੀ ਤੁਸੀਂ ਇੱਥੇ ਪਹੁੰਚ ਸਕਦੇ ਹੋ, ਕੋਈ ਇਹ ਨਹੀਂ ਹੈਗਾ। ਸਭ ਤੋਂ ਵੱਡੀ ਗੱਲ ਜੀ ਪਾਰਕਿੰਗ ਦੀ, ਪਾਰਕਿੰਗ ਸਲੋਟਸ ਬਹੁਤ ਆਪਣੇ ਕੋਲ। ਸੋ ਆਓ, ਇੱਕ ਵਾਰ ਆ ਕੇ ਟਰਾਈ ਕਰੋ, ਐਂਬੀਐਂਸ ਸੋਹਣਾ, ਲੋਕੇਸ਼ਨ ਸੋਹਣੀ ਆ। ਬਾਕੀ ਜੇ ਤੁਸੀਂ ਆਓਗੇ ਤਾਂ ਤੁਹਾਨੂੰ ਤੁਹਾਡੇ ਪਸੰਦ ਦੀ ਹਰ ਇੱਕ ਚੀਜ਼ ਇੱਥੇ ਜ਼ਰੂਰ ਮਿਲੂਗੀ।
very good. Thank you so much, Rupinder. Sat Shri Akal.
Thank you Soni, thank you, thank you.
We are sitting with the owners of the New West location of London Chaiwala. We've got Satinder and Ramandeep here. And tell us, there's three owners for this location.
Yeah, we are three owners. Myself, other owner is Gurpreet, and one Rupinder Chahal. So actually we are three families.
Very good.
So it was our like thinking. We just thought like if we go all together, let's do some venture. And
ਤਿੰਨ ਪਰਿਵਾਰ ਇਕੱਠੇ ਹੋ ਕੇ ਇੱਕ ਪਰਿਵਾਰ ਬਣ ਗਿਆ।
Yeah, that's right. ਅਸੀਂ ਤਿੰਨਾਂ ਨੇ, ਅਸੀਂ ਬਹੁਤ ਲੰਬੇ ਸਮੇਂ ਤੋਂ ਅਸੀਂ ਫਰੈਂਡਸ ਆ ਤੇ ਅਸੀਂ ਜੋ ਵੀ ਅਸੀਂ ਪਹਿਲਾਂ ਤੋਂ ਕਾਫੀ ਸਾਲਾਂ ਦੇ ਇਕੱਠੇ ਚੱਲੇ ਆ ਰਹੇ ਹਾਂ ਤੇ then we thought of a business and we guys were sitting together one day and just thinking of a business, let's just dig something else, and then we thought of this Chaiwala of London and looking forward, and today we have a opening of our Chaiwala of London New West location. So hopefully we'll do good together.
I would like to say Mubaraka to you guys because this is a beautiful location and ਜਿਹੜੀ ਆ ਲੋਕੇਸ਼ਨ ਆ, ਜਿਹੜੀ ਇੰਪਰੂਵਮੈਂਟ ਕੀਤੀ ਆ ਸਿਟੀ ਨੇ ਆ ਏਰੀਆ ਦੇ ਵਿੱਚ, ਬਹੁਤ ਸੋਹਣਾ ਉਹਨਾਂ ਨੇ ਬਣਾਇਆ ਵਾ। ਬਾਹਰ ਵੀ ਪਾਰਕਿੰਗ ਵਾਧੂ ਆ। ਇਹ ਵੀ ਬਹੁਤ ਵੱਡੀ ਗੱਲ ਹੁੰਦੀ ਹੈ ਕੋਈ ਵੀ ਲੋਕੇਸ਼ਨ ਤੇ ਜਦੋਂ ਪਾਰਕਿੰਗ ਹੁੰਦੀ ਆ, ਫਿਰ ਬੰਦੇ ਦਾ ਜੀ ਕਰਦਾ ਵੀ ਉੱਥੇ ਜਾਣਾ, ਕੋਈ ਇੱਦਾਂ ਮੁਸ਼ਕਲ ਨਹੀਂ ਹੁੰਦੀ ਪਾਰਕਿੰਗ ਦੇ ਵਿੱਚ।
ਇਹਦਾ ਆਪਾਂ ਨੂੰ ਬਹੁਤ ਫਾਇਦਾ ਹੋਣਾ ਜੀ ਆਉਣ ਵਾਲੇ ਸਮਰ ਦੇ ਵਿੱਚ, ਕਿਉਂਕਿ ਸਾਡੇ ਕੋਲ ਹੁਣ ਇੱਥੇ ਅੰਦਰ ਵੀ ਬਹੁਤ ਜ਼ਿਆਦਾ ਸਪੇਸਿੰਗ ਆ, ਬਾਹਰ ਵੀ ਸਪੇਸਿੰਗ ਬਹੁਤ ਜ਼ਿਆਦਾ ਆ ਬੈਠਣ ਨੂੰ। ਲੋਕ ਆਪਣਾ ਫੈਮਿਲੀਜ਼ ਨਾਲ ਆ ਕੇ ਬੈਠ ਕੇ ਇੰਜੋਏ ਕਰ ਸਕਦੇ ਆ।
ਨਾਲੇ ਇੱਕ ਹੋਰ ਗੱਲ ਵੀ ਆ, ਜਿਹੜਾ ਆ ਫਰੈਂਚਾਈਜ਼ ਆ, ਇੱਥੇ ਜਿੱਦਾਂ ਸਕੂਨ ਜਿਹਾ ਮਿਲਦਾ, ਪਤਾ ਨਹੀਂ ਤੁਹਾਡੇ ਡੈਕੋਰੇਸ਼ਨ ਕਰਕੇ ਐਟਮੋਸਫੀਅਰ ਜਿਹੜਾ ਆ ਬਹੁਤ ਜਿੱਦਾਂ ਰਿਲੈਕਸਿੰਗ ਐਟਮੋਸਫੀਅਰ ਆ।
Oh yes, ਇਹ ਹੈਗਾ ਆ। ਮੋਰ ਓਵਰ ਸਾਰਾ ਕੁਆਇਟ ਐਨਵਾਇਰਮੈਂਟ ਆ, ਆਲ ਅਰਾਊਂਡ ਐਲਡਰਲੀ ਪੀਪਲ ਰਹਿੰਦੇ ਆ and area wise it's so quiet here. We are in the downtown of New West ਤੇ ਵੈਸੇ ਸ਼ਾਮ ਨੂੰ ਇਹ ਆ ਵੀ ਸਿਟੀ ਛੇਤੀ ਬੰਦ ਹੋ ਜਾਂਦਾ ਆ, ਬਟ ਸਟਿਲ ਸਾਰਾ ਦਿਨ ਇਸ ਸਟਰੀਟ 'ਤੇ ਬਹੁਤ ਚਹਿਲ ਪਹਿਲ ਰਹਿੰਦੀ ਆ, ਲੋਕੀ ਆਉਂਦੇ ਆ ਐਂਡ ਇੱਕ ਹਫ਼ਤੇ ਦੇ ਵਿੱਚ ਲਾਈਕ ਕਾਫੀ ਅੱਛਾ ਸਾਨੂੰ ਦੇਖਣ ਨੂੰ ਮਿਲਿਆ ਆ।
ਸਾਡੇ ਕੋਲ ਕਾਫੀ ਕੁਐਰੀਜ਼ ਵੀ ਆਈਆਂ ਲੋਕਾਂ ਦੀਆਂ, ਸਾਰਿਆਂ ਨੇ ਰਿਕੁਐਸਟ ਕੀਤੀ ਵੀ ਇੰਸਟੈਡ ਆਫ ਤੁਸੀਂ 11 ਤੋਂ ਬਾਅਦ ਤੁਸੀਂ ਹੋਰ ਲੌਂਗ ਆਵਰਸ ਕਰੋ ਤਾਂ ਕਿ ਜ਼ਿਆਦਾ ਚਿਰ ਬੈਠਿਆ ਜਾ ਸਕੇ।
ਸਹੀ ਗੱਲ ਆ, ਕਰਕੇ ਅਸੀਂ ਚਾਹੁੰਦੇ ਹੁੰਦੇ ਵੀ ਅਸੀਂ ਕਿਤੇ ਜਾਈਏ ਜਿੱਥੇ ਅਸੀਂ ਕੰਫਰਟੇਬਲ ਹੋਈਏ ਤੇ ਨਾਲੇ ਆਪਣਾ ਖਾਣਾ ਵੀ ਮਿਲਦਾ ਆ, ਕਰਕੇ ਨਿਊ ਵੈਸਟ ਵਿੱਚ ਲੋਕੇਸ਼ਨਸ ਇੰਨੀਆਂ ਜ਼ਿਆਦਾ ਨਹੀਂ ਹੈਗੀਆਂ ਜਿੱਥੇ ਆਪਣਾ ਆਥੈਂਟਿਕ ਖਾਣਾ ਮਿਲਦਾ ਆ। ਤੇ ਜਿਹੜੇ ਕਾਫੀ ਪਲੇਸਿਸ ਆ, ਉੱਥੇ ਤੁਹਾਨੂੰ ਡੋਨਟ ਮਿਲੂਗੇ, ਇੱਦਾਂ ਦੀ ਚੀਜ਼ਾਂ ਮਿਲਦੀਆਂ, ਪਰ ਇੱਥੇ ਤੁਹਾਨੂੰ ਵੈਰੀ ਇੰਡੀਅਨ ਫਲੇਵਰਸ ਮਿਲੂਗੇ।
ਹਾਂਜੀ ਹਾਂ, ਉਹ ਹੈਗਾ ਆ। ਅੱਜ from morning onwards I opened the store and in the morning I got first customer. He ordered desi breakfast and he was a gora.
Like, <laughs> and I was really shocked. Like, I opened the door and he was peeping through the window and he was asking me the same question why, again and again. I said, "No, you have to wait for a while. We will open our doors at 7 o'clock." Yeah. And then he grabbed a coffee from Tim Hortons and then he was like, "Oh, thank God you guys opened the doors." And he asked me twice in the morning that when you guys will be open. I wanted to try your desi breakfast, and he was so happy in the morning. Yeah.
Okay, so the review was he enjoyed the breakfast.
ਬੜਾ ਵਧੀਆ response ਸੀਗਾ। Breakfast, yes. ਇੱਥੇ ਜਿੰਨੇ ਵੀ ਕਸਟਮਰਸ ਆਉਂਦੇ ਆ, ਇੰਸਟੈਡ ਆਫ ਇੰਗਲਿਸ਼ ਬ੍ਰੈਕਫਾਸਟ ਉਹ ਦੇਸੀ ਬ੍ਰੈਕਫਾਸਟ ਜ਼ਿਆਦਾ ਪ੍ਰੈਫਰ ਕਰ ਰਹੇ ਆ। ਐਂਡ ਮਾਰਨਿੰਗ ਔਨਵਰਡਸ ਜੋ ਵੀ ਕੋਈ ਔਨਲਾਈਨ ਆਰਡਰਸ ਆ ਰਹੇ ਆ ਜਾਂ ਅਦਰਵਾਈਜ਼ ਲੋਕ ਆ ਰਹੇ ਆ, everybody from like first customer to till now, ਤੇ ਸਾਰੇ I guess ਮੈਨੂੰ ਲੱਗਦਾ 10 ਤੋਂ 15 ਸਾਡੇ ਦੇਸੀ ਬ੍ਰੈਕਫਾਸਟ ਹੁਣ ਤੱਕ ਜਾ ਚੁੱਕੇ ਆ। Yeah, that's good, like.
That is good.
Yeah.
Satinder ji, ਤੁਸੀਂ ਮੈਨੂੰ ਦੱਸੋ ਤੁਹਾਡਾ ਫੇਵਰਿਟ ਕੀ ਆ ਇੱਥੇ ਖਾਣ ਨੂੰ, best item on the menu? ਕਰਕੇ ਅਸੀਂ ਰੁਪਿੰਦਰ ਜੀ ਨਾਲ ਵੀ ਗੱਲ ਕੀਤੀ ਹੈ, ਉਹਨਾਂ ਨੇ ਸਾਨੂੰ ਆਪਣੇ ਦੱਸਿਆ ਸੀ ਵੀ ਉਹਨਾਂ ਦਾ ਫੇਵਰਿਟ ਕੀ ਹੈ, ਤੁਹਾਡਾ ਫੇਵਰਿਟ ਕੀ ਇੱਥੇ?
ਮੈਂ ਪਰਸਨਲੀ ਤਾਂ ਬੰਬੇ ਸੈਂਡਵਿਚ ਲਾਈਕ ਕਰਦਾ, ਜਿਹੜਾ ਕਿ ਲੋਕ, ਹਾਂਜੀ,
ਤੁਹਾਨੂੰ ਪਤਾ ਰੁਪਿੰਦਰ ਜੀ ਨੇ ਕੀ ਕਿਹਾ ਸੀ? ਬੰਬੇ ਸੈਂਡਵਿਚ।
Oh yeah.
ਉਹ ਐਕਚੁਅਲੀ ਸਾਰੇ ਲੋਕ ਹੀ ਉਹਦੀ ਕਾਫੀ ਡਿਮਾਂਡ ਕਰਦੇ ਆ Bombay sandwich.
Okay.
ਇਹ ਤੋਂ ਇਲਾਵਾ ਚਿਕਨ ਟਿੱਕਾ ਵੀ ਕਾਫੀ ਫੇਮਸ ਹੈ ਤੇ ਰੈਪਸ ਦੇ ਵਿੱਚ ਆਪਣਾ, ਰਮਨ, ਤੁਸੀਂ ਕੁਝ ਦੱਸੋ।
Yeah, wraps ਦੇ ਵਿੱਚ ਸਾਡਾ ਚਿਕਨ ਟਿੱਕਾ ਰੋਲ ਬਹੁਤ ਵਧੀਆ ਜਾ ਰਿਹਾ, ਬਟਰ ਚਿਕਨ ਰੋਲ ਸਾਡਾ ਬਹੁਤ ਵਧੀਆ ਜਾ ਰਿਹਾ ਅਤੇ ਬੈਕ ਐਂਡ ਫੋਰਥ, ਮਤਲਬ chicken tikka and butter chicken roll, back and forth orders ਆ ਰਹੇ ਆ। And there is another one, butter chicken bowl. So ਤਿੰਨੇ ਚੀਜ਼ਾਂ, ਬੋਲ ਐਂਡ ਰੋਲਸ, ਤਿੰਨੇ ਚੀਜ਼ਾਂ ਦਾ ਬਹੁਤ ਹੀ ਜ਼ਿਆਦਾ ਡਿਮਾਂਡ ਆ ਅਤੇ ਮੈਨੂੰ ਲੱਗਦਾ ਵੀ ਮੈਨੂੰ ਇਨ ਫਿਊਚਰ ਸ਼ਾਇਦ ਬਟਰ ਚਿਕਨ ਦੇ ਨਾਲ ਰਿਲੇਟਡ ਕੁਛ ਹੋਰ items I think I have to ask franchisor to add on into our menu, because people been asking if you guys can do butter chicken curry or you guys can do chicken tikka curry, something you can add on to your menu. But hopefully we'll do it in the future.
Young kids ਜਿਹੜੇ ਆ, ਉਹ ਮੈਂਗੋ ਮੂਸ ਕੇਕ ਬਹੁਤ ਲਾਈਕ ਕਰ ਰਹੇ ਆ।
Ooh, mango mousse, wow.
ਯਾ,
ਤੁਹਾਡੇ ਡਿਜ਼ਰਟਸ ਬਹੁਤ ਦੇਖਣ ਨੂੰ ਬਹੁਤ ਸਵਾਦ ਹੈ, ਦੋ ਕੁ ਮੈਂ ਟਰਾਈ ਵੀ ਕੀਤੇ ਆ, ਪਰ ਓਵਰ ਦ ਡੇਜ਼ ਇਹ ਇੰਨੀਆਂ ਆਈਟਮਸ ਤੁਹਾਡੇ ਮੈਨਿਊ ਤੇ ਪਈ, ਇੱਕ ਦਿਨ ਦੇ ਵਿੱਚ ਸਾਰਾ ਨਹੀਂ ਟਰਾਈ ਕਰ ਸਕਦੇ।
ਹਾਂਜੀ ਜੀ।
ਪਰ ਜਿਹੜਾ ਤੁਹਾਡਾ ਚਾय ਵਾਲਾ ਕੇਕ, ਉਹ ਮੈਨੂੰ ਬਹੁਤ ਵਧੀਆ ਲੱਗਿਆ, ਤਾਂ ਜਿਹੜਾ ਹਲਵਾ ਕੇਕ ਹੈ, ਡਿਲੀਸ਼ੀਅਸ। ਗੁਲਾਬ ਜਾਮਨ ਕੇਕ ਵੀ ਮੈਂ ਸਾਰੇ ਟਰਾਈ ਕੀਤੇ, ਉਹ ਸੋ ਡਿਲੀਸ਼ੀਅਸ, ਪਰ ਮੈਂਗੋ ਹਾਲੇ ਨਹੀਂ ਟਰਾਈ ਕੀਤਾ, ਮੈਂਗੋ ਮੂਸ।
ਚਾਏ ਵਾਲਾ ਕੇਕ ਦੇ ਵਿੱਚ ਵੀ ਲੋਕ ਬੜੇ ਕਿਉਰਿਓਸਟਡ ਹੁੰਦੇ ਆ, ਕਿਉਂਕਿ ਉਹਨਾਂ ਨੂੰ ਫਨ ਲੱਗਦਾ ਵੀ ਚਾਹ ਉੱਤੇ ਪੋਰ ਕਰਕੇ ਡੋਲ ਕੇ।
It's fun. ਡੋਲਣੀ, ਰਾਈਟ? ਇਹ ਮੇਰੇ ਖਿਆਲ ਬੱਚੇ ਲਈ ਵੀ ਵਧੀਆ, ਕਰਕੇ ਅਸੀਂ ਬੱਚੇ ਨੂੰ ਕਹੀਦਾ ਵੀ ਆਪਣਾ ਖਾਣੇ ਨਾਲ ਖੇਲੀਦਾ ਨਹੀਂ ਹੁੰਦਾ, ਰਾਈਟ? ਆਪਣੇ ਖਾਣੇ ਨੂੰ ਚੰਗੀ ਤਰ੍ਹਾਂ ਪ੍ਰੋਪਰਲੀ ਖਾਵੋ, ਪਰ ਅਸੀਂ ਇੱਥੇ ਕਹੀਦਾ ਪਰ ਤੁਸੀਂ ਆਪਣੀ ਚਾਹ ਡੋਲੋ ਉੱਪਰ।
ਡੋਲੋ ਉੱਪਰ, ਹਾਂਜੀ, ਡੋਲ ਕੇ ਉਹਨੂੰ ਖਾਣਾ, ਉਹ ਐਕਚੁਅਲੀ ਸਪੌਂਜੀ ਹੋ ਜਾਂਦਾ ਬਾਅਦ 'ਚ
Right.
Yeah, it's really nice.
ਜਦੋਂ ਆਪਾਂ, ਮਜ਼ਾ ਆਉਂਦਾ, ਹਾਂਜੀ।
ਮਜ਼ਾ ਆਉਂਦਾ ਖਾਣ ਚ, ਆਈ ਨੋ। ਤਾਂ ਤੁਸੀਂ ਦੱਸੋ, ਜਿਹੜਾ ਬੋਲ, ਤੁਸੀਂ ਬੋਲ ਬਾਰੇ ਦੱਸਿਆ, ਉਹਦੇ ਵਿੱਚ ਕੀ ਕੀ ਹੁੰਦਾ ਹੈ ਬੋਲ ਦੇ ਵਿੱਚ?
Chicken tikka bowl, ਸਾਡੇ ਕੋਲੇ ਚਾਰ ਤਰ੍ਹਾਂ ਦੇ ਬੋਲਸ ਆ। ਬੇਸਿਕਲੀ ਜਿਹੜਾ ਹੁਣ ਡੇ ਟੂ ਡੇ ਰੂਟੀਨ ਦੇ ਵਿੱਚ ਜਾ ਰਿਹਾ ਆ, ਉਹ ਚਿਕਨ ਟਿੱਕਾ ਬੋਲ ਜਾ ਰਿਹਾ, ਬਟਰ ਚਿਕਨ ਬੋਲ ਜਾ ਰਿਹਾ। ਇੱਕ ਸਾਡਾ ਹੈਗਾ ਚਨਾ ਮਸਾਲਾ ਬੋਲ। ਉਹਦੇ ਵਿੱਚ ਅਸੀਂ ਵਨ ਬੋਲ ਆਫ ਤਿੰਨ, ਜੋ ਵੀ ਕਸਟਮਰ ਆ ਕੇ ਔਡਰ ਕਰਦਾ, like if customer ask us chicken tikka bowl, ਅਤੇ ਇੱਕ ਅਸੀਂ ਕੌਲੀ ਪੂਰੀ, ਇੱਕ ਕਟੋਰੀ ਚਿਕਨ ਟਿੱਕਾ ਲੈਂਦੇ ਹਾਂ। ਉਹਦੇ ਨਾਲ ਸਾਡਾ, if customer ask, it's optional, either you go with fries or you go with rice, so it's optional, so even the price varies. ਅਤੇ ਫਿਰ ਮੋਸਟਲੀ ਲੋਕ ਰਾਈਸ ਨਾਲ ਲੈਂਦੇ ਆ। ਉਹਦੇ ਨਾਲ almost like I would say ਦੋ ਕੌਲੀਆਂ ਸਾਡੀਆਂ ਚੌਲਾਂ ਦੀਆਂ ਜਾਂਦੀਆਂ ਆ। ਨਾਲ ਸਾਡਾ ਸਲਾਹ ਮਿਕਸ ਹੁੰਦਾ। ਸਲਾਹ ਦੇ ਵਿੱਚ ਹੁੰਦਾ ਅਸੀਂ ਕੈਰਟਸ, ਫਰੈਸ਼ਲੀ ਗ੍ਰੇਟਡ ਕੈਰਟਸ ਹੁੰਦੀਆਂ, ਨਾਲ ਸਾਡੀ ਰੈੱਡ ਕੈਬੇਜ ਹੁੰਦੀ ਆ, ਉਹਨੂੰ ਅਸੀਂ ਮਿਕਸ ਕਰਕੇ ਸਲਾਹ ਬਣਾਉਂਦੇ ਹਾਂ। ਤਾਂ we add a little bit of salt, we add vinegar and then we mix it. ਉਹਦੇ ਦੋ ਸਪੂਨਸ ਜਾਂਦੇ ਆ। ਨਾਲ ਸਾਡਾ ਚਨੇ ਦਾ ਅਤੇ ਆਲੂ ਦਾ ਇੱਕ ਮਿਕਸ ਆ, ਉਹ ਜਾਂਦਾ and it's very nutritious. ਅਤੇ moreover, on top, according to the price, like price wise it's good. ਉਹ ਇੰਨਾ ਕੁ ਸਫੀਸ਼ੀਐਂਟ ਹੁੰਦਾ ਕਿ ਬੰਦੇ ਨੂੰ ਇੱਕ ਮੀਲ ਪ੍ਰੋਪਰਲੀ, ਮਤਲਬ ਤੁਸੀਂ ਜੇ ਇੱਕ ਔਡਰ ਕਰਦੇ ਹੋ ਤਾਂ it's good for complete meal, ਅਤੇ ਇੱਕ ਬੰਦੇ ਵਾਸਤੇ I guess it's more than sufficient.
It's a complete
ਅਤੇ ਇੱਦਾਂ ਹੀ ਆ ਸਾਡਾ ਬਟਰ ਚਿਕਨ ਬੋਲ ਆ, ਇੱਦਾਂ ਹੀ ਸਾਡਾ ਚਨਾ ਮਸਾਲਾ ਬੋਲ ਆਇਆ। They are really good selling.
ਜੇ ਤੁਹਾਡੇ ਕੋਲ ਕੋਈ ਆ ਕੇ ਕਵੇ ਵੀ ਡਾਇਟਰੀ ਰੈਸਟ੍ਰਿਕਸ਼ਨਸ ਆ, ਹੁਣ ਤੁਹਾਨੂੰ ਕੋਈ ਕਵੇ ਵੀ ਲੋ ਕਾਰਬ ਹੋਵੇ, what can you do for low carb?
Low carb ਦੇ ਵਿੱਚ ਇਹ ਬੇਸਿਕਲੀ ਇਹ ਲੋ ਕਾਰਬ ਹੀ ਆ। ਜਿਹੜੇ ਸਾਡੀਆਂ ਹਰੇਕ ਚੀਜ਼ ਦੀਆਂ ਆਲਮੋਸਟ ਬੋਲਸ ਦੀਆਂ ਅਸੀਂ ਕੈਲਰੀਜ਼ ਲਿਖੀਆਂ ਹੋਈਆਂ ਆ। ਹੋਰ ਵੀ ਜਿੰਨੇ ਸਾਡੀ ਕੋਸ਼ਿਸ਼ ਇਹੀ ਹੁੰਦੀ ਆ ਵੀ ਅਸੀਂ ਬੰਦੇ ਨੂੰ ਜਿਹੜਾ ਫਰਾਈਡ ਫੂਡ ਨਾ ਦੇ ਕੇ ਉਹਨੂੰ ਜਾਂ ਤਾਂ ਅਵਨ ਜਾਂ ਫਿਰ ਅਸੀਂ ਗ੍ਰਿਲ ਕਰਦੇ ਹਾਂ ਜਾਂ ਫਿਰ ਅਸੀਂ ਉਹਨੂੰ ਤਵੇ 'ਤੇ ਕੁੱਕ ਕਰਦੇ ਹਾਂ, ਵੀ ਕੁਛ ਇੱਦਾਂ ਨਾ ਹੋਵੇ ਓਇਲੀ, ਜਿੰਨਾ ਓਇਲੀ ਹੋਊਗਾ, ਜਿੰਨਾ ਫਰਾਈਡ ਹੋਊਗਾ, ਉਨੀਆਂ ਉਹਦੀਆਂ ਕੈਲਰੀਜ਼ ਵਧੀ ਜਾਣੀਆਂ ਹੈਗੀਆਂ। ਐਂਡ ਮੋਰ ਓਵਰ ਅੱਜ ਕੱਲ੍ਹ ਦੀ ਆਪਣੀ ਰੂਟੀਨ ਇੱਦਾਂ ਆ, we people are just sitting, ਅਤੇ ਆਪਣੀ ਕੋਈ ਰੂਟੀਨ ਇੱਦਾਂ ਦੀ ਹੈ ਨਹੀਂ ਗੀ ਵੀ ਜਿੱਥੇ ਆਪਾਂ ਕਹਾਂ ਵੀ ਆਪਾਂ ਕੈਲਰੀਜ਼ ਬਰਨ ਵੀ ਕਰਨੀ ਆ। So looking forward for all those things, ਅਸੀਂ ਕੋਸ਼ਿਸ਼ ਸਾਡੀ ਇਹ ਰਹਿੰਦੀ ਹੈ ਵੀ ਵੱਧ ਤੋਂ ਵੱਧ ਗ੍ਰਿਲ ਯੂਜ਼ ਹੋਵੇ, ਵੱਧ ਤੋਂ ਵੱਧ ਅਸੀਂ ਤਵਾ ਯੂਜ਼ ਕਰੀਏ and on top we use butter. ਹਾਂਜੀ, ਅਤੇ ਉਹ we try to make it more nutritious.
ਸਾਡੇ ਮੈਨੂ ਦੇ ਉੱਤੇ ਵੀ ਕੈਲਰੀਜ਼ ਮੈਂਸ਼ਨ ਨੇ ਜੀ।
High quality ingredients, ਹਾਂਜੀ। Very good. ਸੋ ਰਮਨਦੀਪ, ਜਿਹੜੇ ਬੋਲਸ ਆ, ਉਹਦੇ ਵਿੱਚ ਜੇ ਅਸੀਂ ਲੋ ਕਾਰਬ ਆਪਸ਼ਨ ਕਰਨਾ ਚਾਹੁੰਦੇ, ਮੈਂ ਤਾਂ ਹਮੇਸ਼ਾ ਡਾਈਟ ਤੇ ਰਹਿੰਦੇ, ਸਾਡੇ ਦਰਸ਼ਕਾਂ ਨੂੰ ਪਤਾ ਆ, ਸੋ ਜੇ ਮੈਂ ਚਾਹੁੰਦੀ ਵੀ ਲੋ ਕਾਰਬ ਆਪਸ਼ਨ ਹੋਵੇ, ਰਾਈਸ ਨਹੀਂ ਲੈਣੇ ਤੇ ਫ੍ਰੈਂਚ ਫਰਾਈਜ਼ ਨਹੀਂ ਲੈਣੇ, ਉਹਦੀ ਆਪਸ਼ਨ ਹੋਰ ਕੀ ਹੋ ਸਕਦੀ ਹੈ?
ਉਹਦੀ ਆਪਸ਼ਨ ਆਪਾਂ ਕਰ ਸਕਦੇ ਹਾਂ ਵੀ ਸਲਾਹ ਮਿਕਸ ਹੈਗਾ ਸਾਡੇ ਕੋਲ, ਸਲਾਹ ਪ੍ਰੈਪ ਬੋਲਦੇ ਹਾਂ ਅਸੀਂ ਉਹਨੂੰ। ਉਹਦੇ ਵਿੱਚ ਕੈਰਟਸ ਜਾਂਦੀਆਂ ਅਤੇ ਆਪਣਾ ਰੈੱਡ ਕੈਬੇਜ ਜਾਂਦਾ ਆ। ਅਤੇ ਜੇ ਕਸਟਮਰ ਨੂੰ ਹੁੰਦਾ ਆ ਵੀ ਹਾਂ ਠੀਕ ਆ, I don't want add any potatoes, diet conscious ਆ ਅਸੀਂ, we can like instead of potatoes we can do slaw mix. ਫਿਰ ਅਸੀਂ ਉਹ ਦੋ ਚਮਚਿਆਂ ਦੀ ਬਜਾਏ ਅਸੀਂ ਉਸ ਬੰਦੇ ਨੂੰ ਵੱਧ ਦੇ ਸਕਦੇ ਹਾਂ, ਜਦ the price would be same. ਉਹ ਮਤਲਬ ਉਹਦਾ ਅਸੀਂ ਐਕਸਟਰਾ ਚਾਰਜ ਨਹੀਂ ਕਰਾਂਗੇ and on top it would be good, nutritious and healthy.
Very good. I'm going to try that, ਕਰਕੇ ਮੈਂ ਹਮੇਸ਼ਾ ਸੋਚਦੀ ਜਿਹੜੇ ਆਪਸ਼ਨਸ ਹੋਣ, if you can accommodate that, wonderful. Satinder ji, what would you like to say?
ਮੈਂ ਤਾਂ ਇਹੀ ਕਹੂੰਗਾ ਜੀ, ਵਧੀਆ ਆ, ਸੋਹਣਾ ਚੱਲ ਰਿਹਾ ਆ, ਕਾਫੀ ਰਿਸਪੌਂਸ ਗੁੱਡ ਮਿਲ ਰਿਹਾ ਸਾਨੂੰ ਕਸਟਮਰਸ ਵੱਲੋਂ। ਤੇ ਕਸਟਮਰ ਸਾਨੂੰ ਟਾਈਮਿੰਗ ਨੂੰ ਲੈ ਕੇ ਪੁੱਛਦੇ ਆ, ਉਹ ਕਹਿੰਦੇ ਆ ਵੀ ਸਾਨੂੰ 5:30 ਸਟਾਰਟ ਕਰੋ ਤਾਂ ਕਿ ਅਸੀਂ ਸਵੇਰੇ ਸਵੇਰੇ ਚਾਹ ਲੈਣੀ ਆ ਕੰਮ 'ਤੇ ਜਾਣ ਤੋਂ ਪਹਿਲਾਂ। ਤੇ ਉਹਦੇ ਉੱਤੇ ਫਿਰ ਸਾਨੂੰ ਸੋਚ ਕੇ ਅਸੀਂ ਆਪਣਾ ਟਾਕ ਕਰਕੇ ਡਿਸਾਈਡ ਕਰ ਸਕਦੇ ਹਾਂ।
ਹੁਣ ਚਾਹ ਬਾਰੇ ਦੱਸੋ ਕਰਕੇ ਚਾਹ ਇੱਕ ਤਾਂ ਮੈਂ ਜਿਹੜੀ ਪੀਤੀ ਆ ਉਹ ਸ਼ੂਗਰ ਫ੍ਰੀ ਕਰਕੇ ਵੀ ਕਿਹਾ ਸੀ I don't want carbs, so sugar free.
ਜੀ,
ਤਾਂ ਜਿਹੜੇ ਸਾਡੇ ਨਾਲ ਹੋਰ ਵੀ ਸਟਾਫ ਆਇਆ, ਉਹਨਾਂ ਨੇ ਟਰਾਈ ਕੀਤੀ ਸੀ ਕੜਕ ਚਾਹ ਵਿਦ ਸ਼ੂਗਰ। ਤਾਂ ਹੋਰ ਕਿੱਦਾਂ ਦੀ ਚਾਹ ਮਿਲਦੀ ਹੈ ਇੱਥੇ?
ਵਿਦ ਸ਼ੂਗਰ।
ਡਿਫਰੈਂਟ ਟਾਈਪਸ ਆਫ ਹੈਗੀਆਂ।
ਸਾਡੇ ਕੋਲ ਆਪਸ਼ਨ ਆ ਜੀ, ਉਹ ਤੋਂ ਇਲਾਵਾ ਪਿੰਕ ਟੀ ਆ ਤੇ ਉਹ ਥੋੜ੍ਹੀ ਜਿਹੀ ਸਵੀਟ ਵਾਲੇ ਪਾਸੇ ਨੂੰ ਚਲੀ ਜਾਂਦੀ ਆ, ਬਟ ਕਾਫੀ ਲੋਕ ਲਾਈਕ ਕਰਦੇ ਆ ਕਿਉਂਕਿ ਉਹਦਾ ਟੇਸਟ ਡਿਫਰੈਂਟ ਆ।
ਊ ਓਕੇ, yeah,
ਉਹ ਤੋਂ ਇਲਾਵਾ ਆਪਣੇ ਕੋਲ 50-50 ਆ, ਤੁਸੀਂ ਸ਼ੂਗਰ ਤੇ ਸ਼ੂਗਰ ਫਰੀ ਨੂੰ ਐਡ ਕਰਕੇ 50-50 ਕਰ ਸਕਦੇ ਹੋ।
okay, light sugar ਦਾ।
ਕਈ ਲੋਕ ਕਹਿੰਦੇ ਆ ਵੀ ਅਸੀਂ ਘੱਟ ਸ਼ੂਗਰ ਪੀਣੀ ਆ।
ਇੱਕ ਮੈਂ ਸੁਣੀ there's a dirty chai.
ਤੇ ਜਾਂ ਡਰਟੀ ਚਾਏ ਉਹ Special ਆ ਜੀ, ਉਹਦੇ ਵਿੱਚ ਕੌਫੀ ਤੇ ਟੀ ਦਾ ਬਲੈਂਡ ਆ, ਉਹ ਟੇਸਟ ਬਹੁਤ ਵਧੀਆ ਬਣ ਜਾਂਦਾ।
What is dirty chai? Oh, okay. So that's nice. So lots of variety ਚਾਹ ਦੇ ਵਿੱਚ ਵੀ ਕਰਕੇ ਮੇਰੇ ਖਿਆਲ ਕਿਤੇ ਵੀ ਤੁਸੀਂ ਚਲ ਜਾਵੋ ਚਾਹ ਮਿਲ ਸਕਦੀ, ਪਰ ਇੱਦਾਂ ਦੀ ਚਾਹ ਨਹੀਂ ਮਿਲਣੀ ਹੈਗੀ। ਤਾਂ ਜਿਹੜੀ ਪਿੰਕ ਚਾਹ ਹੈ ਉਹ ਕਿਤੇ ਵੀ ਨਹੀਂ ਮਿਲਣੀ, ਓਨਲੀ here.
ਹਾਂਜੀ,
ਸਾਡੀ ਪਿੰਕ ਚਾਹ ਦੇ ਵਿੱਚ ਸਾਡੇ ਰੋਜ਼ ਪੈਟਲਸ ਹੁੰਦੇ ਆ, they give pink blend. ਉਹ ਕਲਰ ਜਿਹੜਾ ਆਉਂਦਾ ਆ, ਉਹ ਰੋਜ਼ ਪੈਟਲਸ ਕਰਕੇ ਆਉਂਦਾ ਆ। It's basically it's Kashmiri origin, so it's Kashmiri cha, and some of the people called it kada or kawa. So it's the region is from there. ਤੇ ਉਹਦੇ ਕਰਕੇ ਲੋਕੀ ਸਾਨੂੰ ਆ ਕੇ ਕੁਐਸਚਨ ਕਰਦੇ ਆ, ਪੁੱਛਦੇ ਆ ਵੀ why do you call it pink cha, pink chai? And this is why we called it pink chai, because ਉਹਦੇ ਵਿੱਚ ਰੋਜ਼ ਪੈਟਲਸ ਪਾਏ ਹੁੰਦੇ ਆ। ਉਹ ਸੁੱਕੀਆਂ ਪੱਤੀਆਂ ਹੁੰਦੀਆਂ, ਜਦੋਂ ਉਹ ਕੱਢਦੀਆਂ ਆ, they just give that pinkish blend to chai.
ਸਾਡੇ ਕੋਲ ਐਡ ਔਨ ਥਿੰਗਸ ਵੀ ਹੁੰਦੀਆਂ, ਜਿਵੇਂ ਸਿਨੇਮਨ ਐਡ ਕਰਾਉਣੀ ਆ ਕਿਸੇ ਨੇ, saffron add ਕਰਾਉਣਾ ਜਾਂ ਮਿੰਟ ਐਡ ਕਰਾਉਣਾ, ਉਹ ਵੀ ਕਰ ਸਕਦੇ।
Okay, ਕਰ ਸਕਦੇ। Wow, very nice.
ਕੈਰੇਮਲ ਤੁਸੀਂ ਉਹ ਵੀ ਐਡ ਕਰ ਸਕਦੇ ਹੋ।
ਕਸਟਮਾਈਜ਼ ਕਰ ਸਕਦੇ ਆ।
ਹਾਂਜੀ।
ਜਿਹੜੇ ਰੋਜ਼ ਪੈਟਲਸ ਕਹਿੰਦੇ ਹੁੰਦੇ ਵੀ ਐਂਟੀ ਏਜਿੰਗ ਲਈ ਵਧੀਆ, ਸੋ ਮੇਰੇ ਖਿਆਲ ਪਿੰਕ ਚਾਹ ਦੇ ਨਾਲ will stay young. It's very good.
<laughs> Definitely, but the thing is, pink chai, it is good, but on sugar level, it's really high towards another chai. But when customers, they wanted to balance the sugar, we always ask them to mix sugar free with pink chai. Even that's a really nice mix of both the cha. ਤੇ ਉਹ ਮਤਲਬ ਅਦਰਵਾਈਜ਼ ਸਾਡੇ ਮੈਨਿਊ ਤੇ ਨਹੀਂ ਹੈਗੀ, ਬਟ ਕਸਟਮਰਸ ਸਾਨੂੰ ਆ ਕੇ ਕਹਿੰਦੇ ਵੀ can you do this for us? ਅਸੀਂ ਕਹਿ ਦਿੰਦੇ ਹਾਂ ਵੀ ਅਸੀਂ ਕਰ ਨਹੀਂ ਸਕਦੇ, but definitely if you want to try. ਅਸੀਂ ਉਹਨਾਂ ਨੂੰ ਪਹਿਲਾਂ ਥੋੜ੍ਹੀ ਜਿਹੀ ਟਰਾਈ ਕਰਾਉਂਦੇ ਹਾਂ, then they say yes ਵੀ ਹਾਂ, we just wanted to stick with this one, sugar free with pink cha. ਉਹ ਬੜਾ ਵਧੀਆ ਕੰਬੀਨੇਸ਼ਨ ਹੈ। Even I tried it, it's really good.
ਤਾਂ ਜਦ ਦੇ ਅਸੀਂ ਇੱਥੇ ਪਹੁੰਚੇ ਇਸ ਲੋਕੇਸ਼ਨ ਤੇ, ਅੱਜ ਥੋੜਾ ਚਿਰ ਹੀ ਹੋਇਆ ਸਾਨੂੰ, ਮੇਬੀ ਅੱਧਾ ਕੁ ਘੰਟਾ ਹੋਇਆ ਸਾਨੂੰ ਬੈਠਿਆਂ ਨੂੰ, just kind of waiting to see the location. ਪਰ Steady customer, steady customer. ਪਹਿਲਾਂ ਬ੍ਰੈਕਫਾਸਟ ਤੇ ਸੀਗੇ, ਹੁਣ ਲੰਚ ਤੇ ਵੀ ਆ ਰਹੇ ਆ। ਤਾਂ ਮੈਂ ਦੇਖਿਆ ਕਈ ਟੇਕ ਆਊਟ, ਸਕਿਪ ਦ ਡਿਸ਼ਸ ਹੋ ਗਿਆ ਜਾਂ ਡੋਰ ਡੈਸ਼ ਹੋ ਗਿਆ, ਉਹ ਵੀ ਆਈ ਜਾਂਦੇ, ਇੱਥੋਂ ਲੈ ਕੇ ਜਾਈ ਜਾਂਦੇ ਆ। It's going very well.
Yes, it is. It's
ਅਸੀਂ ਖੁਸ਼ ਹਾਂ ਜੀ ਬਹੁਤ।
Yeah.
Response ਤੁਹਾਨੂੰ ਪਹਿਲਾਂ ਵੀ ਮੈਂ ਦੱਸਿਆ ਵੀ ਕਸਟਮਰਸ ਦਾ ਬਹੁਤ ਚੰਗਾ ਆ ਰਿਹਾ ਹੈ ਸਾਨੂੰ।
ਯੈਸ, ਨਾਲੇ ਜਿਹੜੇ ਸਨੈਕਸ ਹੁੰਦੇ ਆ, ਹੁਣ ਇੰਡੀਆ ਦੇ ਵਿੱਚ ਅਸੀਂ ਰਸਕ ਭਿਉਂ ਕੇ ਹਨਾ ਅਸੀਂ ਚਾਹ, ਉਹ ਵੀ ਇੱਥੇ ਹੈਗੇ ਆ। ਸੋ ਥੋੜੇ ਜਿਹੇ ਸਨੈਕਸ ਵੀ ਹੈਗੇ ਆ, ਜੇ ਤੁਸੀਂ ਵੱਡਾ ਬ੍ਰੈਕਫਾਸਟ ਨਹੀਂ ਕਰਨਾ, ਜਸਟ ਲਿਟਲ ਸਨੈਕਸ, ਤੁਸੀਂ ਆਪਣੀ ਚਾਹ ਲੈ ਕੇ ਜਾਣੀ, ਤੁਸੀਂ ਕੰਮ ਤੇ ਲੈ ਕੇ ਜਾਣੇ, ਇੱਥੇ ਸਨੈਕਸ ਵੀ ਮਿਲਦੇ ਆ। ਮੇਰੇ ਖਿਆਲ ਬਿਸਕਟਸ ਵੀ ਮਿਲਦੇ ਆ, ਰਸਕ ਵੀ ਮਿਲਦਾ ਆ।
We are grown up with Parle-G biscuit and we have those Parle-G biscuits. Yes, we do. Like some of the customers who are basically in like from India back home, ਤੇ ਉਹ ਆ ਕੇ ਦੇਖਦੇ ਆ, they are so happy, ਇੰਨੇ ਖੁਸ਼ ਹੁੰਦੇ ਆ ਦੇਖ ਕੇ ਵੀ you guys carry this Parle-G, we've been growing up with this all these. ਸਾਨੂੰ ਤਾਂ ਇਹ ਕੀ ਕਹਿੰਦੇ ਹੁੰਦੇ, ਪਾਕਟ ਮਨੀ ਮਿਲਦੀ ਹੁੰਦੀ ਸੀ ਪਾਰਲੇ ਜੀ ਬਿਸਕਿਟ ਐਂਡ
ਕਈ ਕਈ ਵਾਰ ਹੁਣ ਜਿਵੇਂ ਡੋਰ ਡੈਸ਼, ਉਬਰ ਈਟਸ ਦਾ, ਸਕਿਪ ਦਾ ਡਿਸ਼ਿਸ ਦਾ ਆਰਡਰ ਆਉਂਦਾ, ਅਸੀਂ ਅਮੇਜ਼ ਹੋ ਜਾਂਦੇ ਆ। ਉਹਨਾਂ ਨੇ ਥੱਲੇ ਲਿਖਿਆ ਹੁੰਦਾ ਵਨ ਪਾਰਲੇ ਜੀ।
ਬਿਲਕੁਲ, ਤੁਸੀਂ ਇਸ ਮੁਲਕ 'ਚ ਆਏ ਹੋ, ਪਰ ਜਿਹੜਾ ਸਾਡਾ ਮੁਲਕ ਆ ਉਹ ਵੀ ਇੱਥੇ ਆ ਗਿਆ ਵਾ ਤੁਹਾਡੇ ਨਾਲ ਹੀ।
ਆ ਗਿਆ।
ਆਪਣਾ ਫਲੇਵਰ ਹੈਗਾ ਉਹੀ
ਫਲੇਵਰ ਤਾਂ ਹਾਂਜੀ, ਉਹ ਨਾਲ ਹੀ ਰਹਿਣਾ ਆ। ਚਾਹ ਵੀ ਉਹ ਇੰਨੇ ਖੁਸ਼ ਹੁੰਦੇ ਆ ਕਿ ਵੀ ਤੁਸੀਂ ਖੋਲ੍ਹਿਆ ਆ ਤੇ ਤੁਸੀਂ ਮਤਲਬ ਚਾਹ ਤੁਸੀਂ ਸਾਨੂੰ ਪ੍ਰੋਵਾਈਡ ਕਰ ਰਹੇ ਹੋ। ਬਿਲਕੁਲ ਅੱਧੇ ਕੁ ਤਾਂ ਸਾਨੂੰ ਆ ਕੇ ਕਹਿੰਦੇ ਜਮਾਂ ਇਹਦਾ ਟੇਸਟ ਗੁਰਦੁਆਰਾ ਸਾਹਿਬ ਦੀ ਚਾਹ ਵਰਗਾ ਆ, ਤੇ ਉਹ ਬੜੀ ਵਧੀਆ ਫੀਲਿੰਗ ਆਉਂਦੀ ਹੈ ਵੀ ਹਾਂ, at least they are relating us to a really good place, ਹੈ ਨਾ। ਤੇ ਕਹਿੰਦੇ ਵੀ ਨਹੀਂ ਵੀ ਤੁਹਾਡੀ ਚਾਹ ਦਾ ਕੋਈ ਤੋੜ ਨਹੀਂ ਹੈਗਾ। ਜਿਵੇਂ ਅਮਲੀ ਆ ਕੇ ਦਰਵਾਜ਼ੇ ਦੇ ਮੂਹਰੇ ਖੜ੍ਹੇ ਹੋ ਜਾਂਦੇ ਆ, ਅੱਧੇ ਕੁ ਤਾਂ ਕੁਛ ਇੱਦਾਂ ਦੇ ਵੀ ਸਾਡੇ ਕਸਟਮਰ ਨੇ ਵੀ ਜਿਹੜੇ ਆ ਕੇ ਸਵੇਰੇ ਸਵੇਰੇ ਖੜ੍ਹੇ ਹੁੰਦੇ ਆ ਵੀ ਹਾਂਜੀ, ਕਦ ਦਰਵਾਜ਼ਾ ਖੋਲ੍ਹੋਗੇ, ਅਸੀਂ ਲੈ ਕੇ ਚਾਹ ਕੰਮ 'ਤੇ ਜਾਣੀ ਆ।
ਚਾਹ ਦਾ ਨਸ਼ਾ, ਰਾਈਟ?
ਚਾਹ ਦਾ।
ਮੈਂ ਵੀ ਜਦੋਂ ਜਦੋਂ ਮੈਂ ਇੱਥੇ ਚਾਹ ਪੀਂਦੀ ਆ, ਮੈਂ ਹੁਣ ਪੀ ਕੇ ਹਟੀ ਆ, ਇੱਕਦਮ ਐਨਰਜੀ ਵੀ ਆਉਂਦੀ ਹੈ।
ਯਾ, ਚਾਹ ਦਾ ਨਸ਼ਾ, right.
ਕਈ ਲੋਕ ਐਨਰਜੀ ਡਰਿੰਕਸ ਪੀਂਦੇ ਆ, ਕਈ ਕਾਫੀ ਲੈ ਕੇ ਜਾਂਦੇ, ਪਰ ਮੈਂ ਕਹੂੰਗੀ ਆਹ ਚਾਹ ਜਿਹੜੀ ਇੱਥੇ ਦੀ ਆ, ਇਹ ਟਰਾਈ ਕਰਕੇ ਦੇਖੋ, ਉਹਦੇ ਨਾਲ ਤੁਹਾਨੂੰ ਐਨਰਜੀ ਵੀ ਆਊਗੀ ਤਾਂ ਸਿਹਤ ਲਈ ਵੀ ਬੈਟਰ ਆ।
ਹਾਂ
Would you agree?
Yes, we definitely agree.
ਜੀ,
Machine made ਨਹੀਂ ਹੈਗੀ। ਸਾਡਾ ਇੱਕ 45, 40 to 45 minutes the process ਆ ਇੱਕ ਪੋਟ ਚਾਹ ਨੂੰ ਬਣਾਉਣ ਦਾ, ਤੇ ਲੰਬਾ ਟਾਈਮ ਲੱਗ ਜਾਂਦਾ। ਇਸ ਕਰਕੇ ਜਦੋਂ ਵੀ ਕਦੇ ਅਸੀਂ ਸੋਲਡ ਆਊਟ ਹੁੰਦੇ ਹਾਂ, ਜਾਂ ਵੈਸੇ ਸਾਡੀ ਕੋਸ਼ਿਸ਼ ਇਹੀ ਹੁੰਦੀ ਹੈ ਵੀ ਅਸੀਂ ਸੋਲਡ ਆਊਟ ਹੋਈਏ ਨਾ, ਕਿਉਂਕਿ ਅਸੀਂ ਚਾਹ ਵਾਸਤੇ ਆਪਣੀ ਫੇਮਸ ਆ ਅਤੇ ਬੈਕਅਪ ਅਸੀਂ ਰੱਖੀਦਾ ਆ ਚਾਹ ਵਾਸਤੇ।
ਬੈਕਅਪ ਅਸੀਂ ਆਲਵੇਜ਼ ਰੱਖਦੇ।
ਕਿਤੇ ਹੁੰਦਾ ਆ ਵੀ ਹਾਂ ਠੀਕ ਆ, ਜਦੋਂ ਬੈਕ ਟੂ ਬੈਕ ਕਸਟਮਰਸ ਆਉਣੇ ਸ਼ੁਰੂ ਹੋ ਜਾਂਦੇ ਆ ਤਾਂ ਫਿਰ ਸਾਨੂੰ ਲੱਗਦਾ ਵੀ ਚਾਹ ਜੇ ਥੁੜ ਗਈ ਤਾਂ ਅਸੀਂ ਆਪਣੇ ਕਸਟਮਰ ਨਹੀਂ ਗਵਾ ਸਕਦੇ, ਰਾਈਟ? ਚਾਹ ਸਾਡੇ ਹੋਣੀ ਚਾਹੀਦੀ ਆ। ਅਤੇ ਸ਼ੂਗਰ ਫਰੀ, ਇਸ ਏਰੀਆ ਦੇ ਵਿੱਚ sugar free such a good response, ਕਿਉਂਕਿ ਐਲਡਰਲੀ ਪੀਪਲ ਉਹ ਆ ਕੇ ਬਹੁਤ ਵਧੀਆ ਉਹਨਾਂ ਨੇ ਇੱਕ ਵਾਰੀ ਅਸੀਂ ਚਾਹ ਟੈਸਟਿੰਗ ਵਾਸਤੇ ਇੱਥੇ ਇਸ ਏਰੀਆ ਦੇ ਵਿੱਚ ਕੀਤੀ ਸੀਗੀ, ਫਰੀ ਟੈਸਟਰਸ ਦਿੱਤੇ ਸੀਗੇ ਅਤੇ ਸ਼ੂਗਰ ਫਰੀ ਨੂੰ ਬਹੁਤ ਵਧੀਆ ਰਿਸਪੋਂਸ ਮਿਲਿਆ। We had really really good response. ਅਤੇ ਹੁਣ ਵੀ ਜਦੋਂ ਆਉਂਦੇ ਆ, ਗੋਰੇ ਆਉਂਦੇ ਆ, ਅਤੇ they been asking back and forth, your sugar free chai.
ਮੈਂ ਤੁਹਾਨੂੰ ਵਾਕਿਆ ਸੁਣਾਉਣਾ ਸੀ। ਲਾਸਟ ਮਤਲਬ 15 ਕੁ ਦਿਨ ਪਹਿਲਾਂ ਮੂਡੀ ਪਾਰਕ ਆ ਇੱਥੇ ਆਪਣਾ 8 ਦੇ ਉੱਤੇ, ਉੱਥੇ ਈਵੈਂਟ ਹੋਇਆ ਸੀ।
ਹਾਂਜੀ, ਯੈਸ,
ਉਹਨਾਂ ਨੇ ਸਾਨੂੰ ਬੁਲਾਇਆ ਸੀ ਤੇ ਅਸੀਂ ਆਪਣੀ ਚਾਹ ਲੈ ਕੇ ਗਏ ਸੀ। ਸਾਡੇ ਕੋਲ ਉਦੋਂ ਸ਼ੂਗਰ ਫ੍ਰੀ ਚਾਹ ਸੀ ਤੇ ਕੜਕ ਚਾਹ ਸੀਗੀ। ਤੇ ਉੱਥੇ ਸਾਈਡ ਤੇ ਉਹਨਾਂ ਨੇ ਹੋਰ ਬ੍ਰਾਂਡ ਵੀ ਰੱਖੇ ਹੁੰਦੇ ਆ। ਅਸੀਂ ਤਾਂ ਫ੍ਰੀ ਸਰਵ ਕਰਨ ਗਏ ਸੀ। ਉਹਨਾਂ ਨੇ ਸਾਡੀ ਚਾਹ ਨੂੰ ਇੰਨਾ ਲਾਈਕ ਕੀਤਾ, ਇੰਨਾ ਲਾਈਕ ਕੀਤਾ, ਉਹ ਬਾਅਦ ਚ ਆਪਣੀਆਂ ਫਲਾਸਕ ਵੀ ਭਰ ਕੇ ਲੈ ਗਏ।
ਫਲਾਸਕ ਮੈਂ ਲੈ ਕੇ ਆਉਣਾ ਸੀ ਅੱਜ, ਭੁੱਲ ਗਈ ਮੈਂ। ਸੋ ਸਤਿੰਦਰ ਜੀ, ਹੈਗੀ ਆ?
ਨਹੀਂ, ਸਾਡੇ ਕੋਲ ਫਲਾਸਕ ਹੈਗੀ, ਅਸੀਂ ਤੁਹਾਨੂੰ ਇੱਥੋਂ ਦੇ ਦੇਵਾਂਗੇ ਜੀ।
ਪਰਫੈਕਟ, thank you. ਮੇਰਾ ਤਾਂ ਸੂਤ ਲੱਗ ਗਿਆ।
10 ਕੱਪਸ ਅਸੀਂ ਫਲਾਸਕ ਦੇ ਵਿੱਚ ਪਾ ਦਿਆਂਗੇ, ਉਹਦੇ ਵਿੱਚ ਹੈਗੀ ਆ ਆਪਣੇ ਕੋਲ Flask.
That's so nice. ਤੁਸੀਂ ਜਿਹੜੇ ਸਾਡੇ ਦਰਸ਼ਕ ਦੇਖ ਰਹੇ ਉਹਨਾਂ ਨੂੰ ਤੁਸੀਂ ਕੀ ਮੈਸੇਜ ਦੇਣਾ ਚਾਹੁੰਦੇ ਆ ਅਖੀਰ 'ਚ?
ਜਿਹੜੇ ਸਾਡੇ ਦਰਸ਼ਕ ਦੇਖ ਰਹੇ ਆ, ਮੈਂ ਤਾਂ ਇਹੀ ਕਹੂੰਗਾ ਜੀ, ਵੱਧ ਤੋਂ ਵੱਧ ਆਓ, ਵਿਦ ਫੈਮਲੀਜ਼ ਆਓ। ਇੱਥੇ ਆਪਣੇ ਕੋਲ ਅੰਦਰ ਵੀ ਬੈਠਣ ਨੂੰ ਬਹੁਤ ਸਪੇਸ ਆ, ਬਾਹਰ ਵੀ ਛੋਟਾ ਜਿਹਾ ਪਾਰਕ ਵਾਂਗੂ ਬਣਿਆ ਹੋਇਆ ਆ। ਬਹਿ ਕੇ ਤੁਸੀਂ ਆਪਣਾ ਫੈਮਿਲੀ ਕੋਈ ਵੀ ਪ੍ਰੋਗਰਾਮ ਕਰਨਾ, ਆਰਾਮ ਨਾਲ ਬੈਠ ਕੇ ਕਰ ਸਕਦੇ ਹੋ। ਤੇ ਸਾਡੀਆਂ ਤਾਂ ਇਹੀ ਇੱਛਾਵਾਂ ਜੀ, ਵੱਧ ਤੋਂ ਵੱਧ ਆਓ।
Very nice. ਤੇ ਤੁਸੀਂ ਕੀ ਕਹਿਣਾ ਚਾਹੁੰਦੇ?
ਮੈਂ ਤਾਂ ਜੀ ਹੁਣ ਤੱਕ ਸਾਨੂੰ ਬਹੁਤ ਵਧੀਆ ਰਿਸਪੌਂਸ ਮਿਲਿਆ। Thank you to all the people ਜਿਹੜੇ ਆ ਰਹੇ ਆ, ਜਿਹੜੇ ਆਲ ਦਾ ਵੇ ਸਾਡੇ ਕੋਲੇ ਬਰਨਬੀ ਤੋਂ, ਰਿਚਮੰਡ ਤੋਂ, ਬੜਾ ਵਧੀਆ ਰਿਸਪੌਂਸ ਮਿਲ ਰਿਹਾ ਸਾਨੂੰ। ਤੇ ਇਸੇ ਤਰ੍ਹਾਂ ਸਾਡੇ ਕੋਲੇ ਆਈ ਜਾਇਓ ਤੇ ਜੇ ਤੁਸੀਂ ਹੁਣ ਸਾਡੇ ਕੋਲੇ ਜੇ ਕਸਟਮਰਸ ਆਉਣਗੇ ਤਾਂ we will try our best, ਜਿੰਨਾ ਵਧੀਆ ਅਸੀਂ ਉਹਨਾਂ ਨੂੰ ਅੱਗੋਂ ਕਸਟਮਰ ਸਰਵਿਸ ਦੇ ਸਕਦੇ ਹਾਂ। ਤੇ ਖੁੱਲ੍ਹੀ ਸਾਡੇ ਕੋਲੇ ਸਪੇਸ ਆ, ਬਹੁਤ ਐਫੀਸ਼ੀਐਂਟਲੀ ਅਸੀਂ ਇਹਨੂੰ ਯੂਟੀਲਾਈਜ਼ ਕੀਤਾ ਹੋਇਆ ਸਪੇਸ ਨੂੰ ਤੇ it's a nice place.
Best of luck to you and the other owners. ਬਹੁਤ ਵਧੀਆ ਲੱਗਿਆ ਤੁਹਾਡੇ ਨਾਲ ਗੱਲ ਕਰਕੇ, ਤਾਂ ਮੈਂ ਹੁਣ ਸਾਰਾ ਕੁਝ ਖਾਣ ਲੱਗੀ ਹਾਂ, <laughs> ਸਾਰਾ ਕੁਝ ਟਰਾਈ ਕਰੂੰਗੀ। ਤਾਂ thank you so much for being with us. Thank you.
Thank you so much, guys. Thank you.
ਹੁਣ ਅਸੀਂ ਕਸਟਮਰ ਟੈਸਟੀਮੋਨੀਅਲ ਲੈਣ ਲੱਗੇ ਆ। ਹੈਲੋ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਤੁਹਾਡਾ ਨਾਮ ਕੀ ਹੈ?
ਮੇਰਾ ਬੰਟੀ ਮਿਨਹਾਸ।
Very good. ਤੇ ਤੁਹਾਡਾ ਨਾਮ?
Jaskaran Manihas.
Okay, are you brothers?
No, he is my nephew.
Okay, Minhas and Minhas. <laughs> But you have something in common, your family, and also you're here at Chaiwala. ਤੁਸੀਂ ਕੀ ਪੀ ਰਹੇ ਹੋ, ਪਹਿਲਾਂ ਦੱਸੋ।
ਮੈਂ ਕੜਕ ਚਾय ਪੀ ਰਿਹਾ ਜੀ।
Okay, ਤੇ ਤੁਸੀਂ?
ਕੜਕ ਚਾय ਸੇਮ।
ਸੇਮ ਹੀ ਹੈ।
How does it taste?
ਬਹੁਤ ਵਧੀਆ ਜੀ। ਮੈਂ ਕਿਹਾ ਮੈਂ ਇਹਨੂੰ ਜਿੱਦਣ ਦਾ ਓਪਨ ਹੋਇਆ, ਅਸੀਂ ਮੋਸਟਲੀ ਐਵਰੀਡੇ ਆਈਦਾ, ਸਿਰਫ ਕੜਕ ਚਾय ਪੀਣ ਆਈਦਾ। ਹਾਲੇ ਤੱਕ ਇਹੀ ਟਰਾਈ ਕੀਤੀ ਆ, ਹੋਰ ਤਾਂ ਸੋ ਫਾਰ ਕੁਛ ਨਹੀਂ ਕੀਤਾ ਟਰਾਈ ਆ। ਤੇ ਵਧੀਆ ਹੈ ਬਹੁਤ, ਟੇਸਟ ਬਹੁਤ ਵਧੀਆ ਹੈ ਇਹਦਾ।
ਨਾਲੇ ਐਨਰਜੀ ਵੀ ਮਿਲਦੀ ਹੈ, ਮੈਂ ਵੀ ਪੀਤੀ ਸੀਗੀ, ਲੋਟਸ ਆਫ ਐਨਰਜੀ।
ਹਾਂਜੀ।
Same Indian tea.
ਅੱਛਾ, ਐਨ ਇੰਡੀਆ ਵਾਲਾ ਸਵਾਦ ਹੈ?
ਸੇਮ ਇੰਡੀਆ ਵਾਲਾ ਸਵਾਦ ਆ ਰਿਹਾ ਜੀ, ਜਿੱਦਾਂ ਮੋਸਟਲੀ ਆਪਣੇ ਢਾਬੇ ਤੇ ਨਹੀਂ ਕਹਿ ਲਓ ਪੀ ਦੀ ਹੁੰਦੀ ਰੈਸਟੋਰੈਂਟ ਵਗੈਰਾ ਦੇ ਵਿੱਚ, ਉਹ ਚੀਜ਼ ਆ। ਹਾਂਜੀ।
This is the new dhaba.
ਕਿ ਢਾਬਾ ਹੀ ਕਹਿ ਸਕਦੇ ਆ ਇੱਕ, ਬਟ ਨਾ ਹੀ ਚੀਜ਼ ਆ, ਰੈਸਟੋਰੈਂਟ ਬਣ ਕੇ ਇੰਡੀਆ ਢਾਬਾ ਕਹਿ ਲਓ, ਬਟ that's good.
ਨਾਲੇ ਜਿਹੜਾ ਇੱਥੇ ਦੀ ਡੈਕੋਰੇਸ਼ਨ ਹੈ, ਇੱਥੇ ਦੀ ਐਟਮੋਸਫੀਅਰ ਢਾਬੇ ਦੇ ਨਾਲ ਥੋੜਾ ਜਿਹਾ ਫੈਂਸੀ ਹੈ।
ਤਾਂ ਬਹੁਤ ਜ਼ਿਆਦਾ ਫੈਂਸੀ ਆ ਕਿ ਮੈਂ ਤਾਂ ਦੇਖ ਕੇ ਬੜਾ ਹੈਰਾਨ ਹੋਇਆ ਪਹਿਲੀ ਵਾਰ, ਕਿਉਂਕਿ ਤਾਜ ਮਹਿਲ ਦੇਖੋ ਤੇ ਆਪ ਡੈਕੋਰੇਸ਼ਨ ਜਿਹੜੀ ਆ, that's awesome ਹੈ।
ਜਿਹੜੇ ਸਾਡੇ ਦਰਸ਼ਕ ਦੇਖ ਰਹੇ ਆ, ਤੁਸੀਂ ਉਹਨਾਂ ਨੂੰ ਮੈਸੇਜ ਕੀ ਦੇਣਾ ਚਾਹੁੰਦੇ ਆ?
ਇਹ ਜ਼ਰੂਰ ਇੱਥੇ ਆਓ ਤੇ ਟਰਾਈ ਕਰੋ ਇਹਨਾਂ ਦੀ ਸਾਰੀਆਂ ਚੀਜ਼ਾਂ, ਤੇ ਚਾਹ ਬਹੁਤ ਸਵਾਦ ਹੈ ਤੇ ਸੈਂਡਵਿਚਸ।
ਤੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਸੇਮ ਹੀ ਚੀਜ਼ ਹੈ ਜੀ, ਤੇ ਚਾਹ ਜ਼ਰੂਰ ਟਰਾਈ ਕਰੋ ਇੱਥੇ ਆ ਕੇ, ਤੇ ਇਹਨਾਂ ਦੇ ਆਪਣਾ ਪਾਓ ਭਾਜੀ ਅੱਜ ਖਾਧੀ ਆ, ਬੜਾ ਸਵਾਦ ਆਇਆ ਜੀ ਬਹੁਤ। ਟਰਾਈ ਕਰੋ ਆ ਕੇ ਪਲੀਜ਼। ਮੈਂ ਸਾਰਿਆਂ ਨੂੰ ਬੇਨਤੀ ਕਰ ਰਿਹਾ ਹੱਥ ਜੋੜ ਕੇ ਕਿ ਪਲੀਜ਼ ਟਰਾਈ ਕਰੋ ਆ ਕੇ, ਜ਼ਰੂਰ ਇੱਥੇ ਆਓ। ਹਾਂਜੀ।
Thank you so much.
Thank you.
That was our program for today. Come and try the chai at Chaiwala of London in New West, brand new location. ਖਾਣਾ ਇੰਨਾ ਸਵਾਦ ਹੈ, ਚਾਹ ਵੀ ਕੜਕ ਚਾਹ ਇੰਨੀ ਵਧੀਆ, ਤੁਸੀਂ ਬਹੁਤ ਇੰਜੋਏ ਕਰੋਗੇ। ਅੱਜ ਤੁਸੀਂ ਇੱਥੇ ਪਹੁੰਚੋ, ਐਨੀ ਟਾਈਮ ਪਹੁੰਚੋ, ਸਵੇਰ ਨੂੰ, ਸ਼ਾਮ ਨੂੰ, any time they're here. Enjoy chai from Chaiwala of London. ਮੈਂ ਤੁਹਾਡੀ ਆਪਣੀ ਸੋਨੀਆ ਵੈਸਟ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।